ਬ੍ਰਿਗੇਡ ਮੁਲਾਜ਼ਮ ਦੀ ਮੌਤ ਹੋ ਗਈ ਹੈ। ਤਾਂ ਮ੍ਰਿਤਕ ਦੀ ਪਹਿਚਾਣ ਗਗਨਦੀਪ ਵਜੋਂ ਹੋਈ ਆ, ਜੋ ਪਿੰਡ ਖੋਟੇ ਦਾ ਰਹਿਣ ਵਾਲਾ ਸੀਗਾ। ਗੌਰਤਲਬ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਮੋਗਾ ਦੇ ਪਿੰਡ ਮਹਿਮੇਵਾਲ ਦੇ ਵਿੱਚ ਕਣਕ ਦੇ ਖੇਤਾਂ ਨੂੰ ਅੱਗ ਲੱਗ ਜਾਂਦੀ ਆ ਤੇ ਉਸ ਅੱਗ ਨੂੰ ਬੁਝਾਉਣ ਦੇ ਲਈ ਗਗਨਦੀਪ ਆਪਣੇ ਸਾਥੀਆਂ ਦੇ ਨਾਲ ਜਾਂਦਾ ਤੇ ਉੱਥੇ ਬੁਰੀ ਤਰ੍ਹਾਂ ਝੁਲਸ ਜਾਂਦਾ ਤੇ ਉਸ ਤੋਂ ਬਾਅਦ ਉਸ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਉਸ ਤੇ ਬਾਅਦ ਦੇ ਵਿੱਚ ਮੋਗਾ ਦੇ ਹਸਪਤਾਲ ਤੋਂ ਗਗਨਦੀਪ ਨੂੰ ਡੀਐਮਸੀ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਤੇ ਜਿੱਥੇ ਉਸਨੇ ਦਮ ਤੋੜ ਦਿੱਤਾ। ਤਾਂ ਦੱਸ ਦਈਏ ਕਿ ਤੇਈ ਅਪ੍ਰੈਲ ਨੂੰ ਮੋਗਾ ਦੇ ਪਿੰਡ ਮਹਿਮੇਵਾਲ ਦੇ ਵਿੱਚ ਖੇਤਾਂ ਦੇ ਵਿੱਚ ਅੱਗ ਲੱਗੀ ਸੀਗੀ, ਜਿਸ ਨੂੰ ਬੁਝਾਉਣ ਦੇ ਲਈ ਗਗਨਦੀਪ ਆਪਣੇ ਸਾਥੀਆਂ ਦੇ ਨਾਲ ਜਾਂਦਾ। ਹਾਲਾਂਕਿ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਗਗਨਦੀਪ ਖੁਦ ਝੁਲਸ ਜਾਂਦਾ ਤੇ ਬਾਅਦ ਦੇ ਵਿੱਚ ਉਸ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਜਿੱਥੇ ਉਸ ਦਾ ਇਲਾਜ ਚੱਲਦਾ। ਪਰ ਗਗਨਦੀਪ ਕਾਫੀ ਝੁਲਸਿਆ ਹੋਇਆ ਸੀਗਾ, ਜਿਸ ਦੇ ਚੱਲਦੇ ਉਸ ਨੂੰ ਲੁਧਿਆਣਾ ਦੇ ਡੀਐਮਸੀ ਦੇ ਵਿੱਚ ਭੇਜਿਆ ਜਾਂਦਾ, ਰੈਫਰ ਕਰ ਦਿੱਤਾ ਜਾਂਦਾ, ਜਿੱਥੇ ਉਸ ਦਾ ਇਲਾਜ ਚੱਲਦਾ, ਪਰ ਅਖੀਰ ਉਸ ਦੀ ਮੌਤ ਹੋ ਜਾਂਦੀ ਆ। ਜੋ ਜਾਣਕਾਰੀ ਮਿਲ ਰਹੀ ਆ ਕਿ ਗਗਨਦੀਪ ਦਾ ਦੋ ਮਹੀਨੇ ਪਹਿਲਾਂ ਵਿਆਹ ਹੋਇਆ ਸੀਗਾ। ਇਸ ਤੋਂ ਇਲਾਵਾ ਦੋ ਸਾਲਾਂ ਤੋਂ ਉਹ ਠੇਕਾ ਆਧਾਰਿਤ ਕਰਮਚਾਰੀ ਵਜੋਂ ਕੰਮ ਕਰ ਰਿਹਾ ਸੀਗਾ। ਗੌਰਤਲਬ ਹੈ ਕਿ ਜਦੋਂ ਠੇਕਾ ਆਧਾਰਿਤ ਕਰਮਚਾਰੀ ਹੁੰਦਾ ਤੇ ਉਸ ਨੂੰ ਉਸ ਤਰ੍ਹਾਂ ਸਰਕਾਰੀ ਭੱਤੇ ਜਾਂ ਇਲਾਜ ਦੇ ਦੌਰਾਨ ਵੀ ਕਾਫੀ ਦਿੱਕਤ ਸਾਹਮਣੇ ਆਉਂਦੀ ਆ। ਗਗਨਦੀਪ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਪੋਸਟਾਂ ਵੀ ਜਿਹੜੀਆਂ ਲੋਕਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਸਨ ਕਿ ਕਿਸ ਤਰ੍ਹਾਂ ਇੱਕ ਮੋਗਾ ਦਾ ਜੋ ਫਾਇਰਮੈਨ ਹੈਗਾ, ਜਦੋਂ ਅੱਗ ਬੁਝਾਉਣ ਦੇ ਲਈ ਜਾਂਦਾ ਹੈਗਾ, ਜਦੋਂ ਆਪਣੀ ਡਿਊਟੀ ਕਰ ਰਿਹਾ ਸੀਗਾ ਤਾਂ ਅੱਗ ਦੇ ਵਿੱਚ ਉਹ ਝੁਲਸ ਜਾਂਦਾ ਹੈਗਾ। ਗਗਨਦੀਪ ਦੇ ਜੋ ਆਰਥਿਕ ਹਾਲਾਤ ਸੀਗੇ ਜਾਂ ਉਹਨਾਂ ਦੇ ਘਰ ਦੇ ਦੇ ਜੋ ਆਰਥਿਕ ਹਾਲਾਤ ਸੀਗੇ, ਉਹ ਬਹੁਤੇ ਚੰਗੇ ਨਹੀਂ ਸੀਗੇ। ਇਸ ਤਰ੍ਹਾਂ ਇਸੇ ਦੇ ਲਈ ਲੋਕਾਂ ਦੇ ਵੱਲੋਂ ਆਰਥਿਕ ਮਦਦ ਦੀ ਅਪੀਲ ਵੀ ਕੀਤੀ ਗਈ ਸੀ, ਪਰ ਅਖੀਰ ਤੇ ਗਗਨਦੀਪ ਜ਼ਿੰਦਗੀ ਅਤੇ ਮੌਤ ਦੀ ਲੜਾਈ ਹਾਰ ਗਿਆ। ਤਾਂ ਦੋ ਮਹੀਨੇ ਪਹਿਲਾਂ ਗਗਨਦੀਪ ਦਾ ਵਿਆਹ ਹੋਇਆ ਸੀਗਾ। ਮੋਗਾ ਦੇ ਪਿੰਡ ਖੋਟੇ ਦਾ ਰਹਿਣ ਵਾਲਾ ਸੀਗਾ। ਦੋ ਸਾਲਾਂ ਤੋਂ ਠੇਕਾ ਆਧਾਰਿਤ ਕੰਮ ਵਜੋਂ ਕੰਮ ਕਰ ਰਿਹਾ ਸੀਗਾ ਗਗਨਦੀਪ। ਤਾਂ ਮੋਗਾ ਦੇ ਫਾਇਰ ਬ੍ਰਿਗੇਡ ਮੁਲਾਜ਼ਮ ਗਗਨਦੀਪ, ਜਿਸ ਦੀ ਮੌਤ ਹੋ ਗਈ ਆ। ਤੇ ਇਹ ਤਸਵੀਰ ਤੁਸੀਂ ਵੇਖ ਰਹੇ ਹੋ ਗਗਨਦੀਪ ਦੀ ਹੈਗੀ ਆ। ਕਿੰਨਾ ਹਸਮੁਖ ਚਿਹਰਾ ਸੀਗਾ, ਸੋਹਣਾ ਸਰਦਾਰ ਸੀਗਾ, ਆਪਣੀ ਡਿਊਟੀ ਜਿਹੜੀ ਆ ਬੜੀ ਲਗਨ ਦੇ ਨਾਲ ਨਿਭਾ ਰਿਹਾ ਸੀਗਾ। ਜੇਕਰ ਇਸ ਸੀਜ਼ਨ ਦੀ ਗੱਲ ਕੀਤੀ ਜਾਵੇ, ਜਦੋਂ ਕਣਕ ਦਾ ਸੀਜ਼ਨ ਸੀਗਾ, ਸਾਹਮਣੇ ਦੇਖਿਆ ਖਾਸ ਤੌਰ ਤੇ ਮੋਗਾ, ਫਰੀਦਕੋਟ ਇਹਨਾਂ ਏਰੀਆ ਦੇ ਵਿੱਚ ਜਾਂ ਫਿਰ ਜ਼ੀਰੇ ਦੀ ਗੱਲ ਕੀਤੀ ਜਾਵੇ, ਹਜ਼ਾਰਾਂ ਏਕੜ ਜਿਹੜੀ ਆ ਉਹ ਕਣਕ ਸੜੀ। ਤਾਂ ਇਸ ਮੌਕੇ ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਹੁੰਦੇ ਨੇ, ਉਹ ਆਪਣੀ ਜਾਨ ਦੀ ਬਾਜੀ ਲਾ ਕੇ ਜਿੱਥੇ ਲੋਕਾਂ ਦੀਆਂ ਫਸਲਾਂ ਬਚਾਉਂਦੇ ਨੇ, ਉੱਥੇ ਹੀ ਲੋਕਾਂ ਦੀਆਂ ਜਾਨਾਂ ਵੀ ਬਚਾਉਂਦੇ ਨੇ। ਤਾਂ ਇਸੇ ਤਰ੍ਹਾਂ ਆਪਣੀ ਜਾਨ ਦੀ ਬਾਜੀ ਲਗਾ ਕੇ ਜਦੋਂ ਗਗਨਦੀਪ ਖੇਤਾਂ 'ਚ ਲੱਗੀ ਅੱਗ ਬੁਝਾਉਣ ਦੇ ਲਈ ਜਾਂਦਾ ਤਾਂ ਖੁਦ ਝੁਲਸ ਜਾਂਦਾ ਤੇ ਜਿਸ ਤੋਂ ਬਾਅਦ ਉਸ ਨੂੰ ਮੋਗਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਤਾਂ ਉਸ ਦੀ ਹਾਲਤ ਜਿਹੜੀ ਉਹ ਕਾਫੀ ਨਾਜ਼ੁਕ ਸੀਗੀ। ਉਸ ਦੀ ਹਾਲਤ ਨਾਜ਼ੁਕ ਹੁੰਦਿਆਂ ਦੇਖ ਉਸ ਨੂੰ ਲੁਧਿਆਣਾ ਦੇ ਡੀਐਮਸੀ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਤਾਂ ਜਿੱਥੇ ਉਸ ਦਾ ਇਲਾਜ ਜਿਹੜਾ ਉਹ ਕਾਫੀ ਦਿਨ ਚੱਲਦਾ, ਪਰ ਕੱਲ੍ਹ ਉਸਨੇ ਜ਼ਿੰਦਗੀ ਅਤੇ ਮੌਤ ਦੀ ਲੜਾਈ ਉਹ ਹਾਰ ਜਾਂਦਾ। ਤਾਂ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਦੋ ਸਾਲ ਤੋਂ ਠੇਕਾ ਆਧਾਰਿਤ ਵਜੋਂ ਉਹ ਮੁਲਾਜ਼ਮ ਵੱਲੋਂ ਉਹ ਕੰਮ ਕਰਦਾ ਸੀਗਾ, ਤੇ ਇਸ ਕਰਕੇ ਕਈ ਵਾਰ ਜੋ ਸਰਕਾਰੀ ਸਹਿਯੋਗ ਮਿਲਣਾ ਹੁੰਦਾ, ਜੋ ਮੁਆਵਜ਼ਾ ਮਿਲਣਾ ਹੁੰਦਾ, ਤੇ ਉਸ ਦੇ ਵਿੱਚ ਵੀ ਕਈ ਵਾਰ ਦਿੱਕਤ ਪਰੇਸ਼ਾਨੀ ਆਉਂਦੀ ਹੈਗੀ ਆ। ਪਰ jagbani ਗਗਨਦੀਪ ਨੂੰ ਸਲੂਟ ਕਰਦਾ, ਜਿਸ ਨੇ ਡਿਊਟੀ ਦੇ ਦੌਰਾਨ ਆਪਣੀ ਜ਼ਿੰਦਗੀ ਜਿਹੜੀ ਆ ਉਹ ਦਾਅ ਤੇ ਲਾ ਦਿੰਦਾ। ਤੇ ਆਮ ਤੌਰ ਤੇ ਫਾਇਰ ਬ੍ਰਿਗੇਡ ਮੁਲਾਜ਼ਮਾਂ ਦੀ ਜਦੋਂ ਗੱਲ ਹੁੰਦੀ ਆ ਤੇ ਕਈ ਵਾਰ ਘਰਾਂ ਨੂੰ ਅੱਗ ਲੱਗ ਜਾਂਦੀ ਆ, ਮੌਕੇ ਤੇ ਉਹ ਪਹੁੰਚਦੇ ਨੇ, ਜ਼ਿੰਦਗੀ ਅਤੇ ਮੌਤ ਦੀ ਲੜਾਈ ਜਿਹੜੀ ਆ ਉਹ ਲੜਦੇ ਨੇ ਤੇ ਲੋਕਾਂ ਦੀਆਂ ਜਾਨਾਂ ਬਚਾਉਂਦੇ ਨੇ। ਤਾਂ ਇਸੇ ਤਰ੍ਹਾਂ ਗਗਨਦੀਪ, ਜਿਸ ਨੇ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜੀ, ਜਿਵੇਂ ਅਸੀਂ ਦੱਸ ਰਹੇ ਹਾਂ ਕਿ ਕੁਝ ਦਿਨ ਪਹਿਲਾਂ, ਜੇਕਰ ਪਿਛਲੇ ਮਹੀਨੇ ਤੇਈ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਦੇ ਪਿੰਡ ਮਹਿਮੇਵਾਲ ਦੇ ਵਿੱਚ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਕਣਕ ਨੂੰ, ਤਾਂ ਉਸੇ ਅੱਗ ਨੂੰ ਬੁਝਾਉਣ ਦੇ ਲਈ ਗਗਨਦੀਪ ਆਪਣੇ ਸਾਥੀਆਂ ਦੇ ਨਾਲ ਜਾਂਦਾ, ਜੋ ਉਸਦੇ ਸਾਥੀ ਕਰਮਚਾਰੀ ਸੀਗੇ। ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅੱਗ ਇੰਨੀ ਭਿਆਨਕ ਸੀ ਕਿ ਅੱਗ ਗਗਨਦੀਪ ਨੂੰ ਆਪਣੇ ਲਪੇਟੇ ਦੇ ਵਿੱਚ ਲੈ ਲੈਂਦੀ ਆ ਤੇ ਉਹ ਬੁਰੀ ਤਰ੍ਹਾਂ ਝੁਲਸ ਜਾਂਦਾ, ਤੇ ਉਸ ਤੋਂ ਬਾਅਦ ਉਸ ਦਾ ਇਲਾਜ ਮੋਗਾ ਅਤੇ ਲੁਧਿਆਣਾ ਦੇ ਵਿੱਚ ਚੱਲਦਾ, ਜਿੱਥੇ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਹਾਰ ਜਾਂਦਾ। ਤਾਂ ਦੋ ਮਹੀਨੇ ਪਹਿਲਾਂ ਗਗਨਦੀਪ ਦਾ ਵਿਆਹ ਹੋਇਆ ਸੀਗਾ। ਹਰ ਇੱਕ ਦੇ ਚਾਅ ਹੁੰਦੇ ਨੇ, ਮਾਪੇ ਇਸ ਗੱਲੋਂ ਬੇਫਿਕਰ ਹੋਣੇ ਨੇ ਕਿ ਚਲੋ ਸਾਡਾ ਪੁੱਤ ਬੇਸ਼ੱਕ ਠੇਕਾ ਆਧਾਰਿਤ ਹੈਗਾ, ਇੱਕ ਨੌਕਰੀ ਕਰ ਰਿਹਾ ਹੈਗਾ, ਚੰਗਾ ਜੀਵਨ ਬਤੀਤ ਕਰ ਸਕਦਾ, ਤੇ ਉਸ ਦਾ ਵਿਆਹ ਵੀ ਕਰ ਦਿੱਤਾ ਸੀਗਾ ਦੋ ਮਹੀਨੇ ਪਹਿਲਾਂ, ਪਰ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਪਰਿਵਾਰ ਦੇ ਨਾਲ ਇਸ ਤਰ੍ਹਾਂ ਦਾ ਭਾਣਾ ਵਾਪਰ ਜਾਵੇਗਾ। ਤਾਂ ਅਜਿਹੇ ਦੇ ਵਿੱਚ ਜਿਵੇਂ ਅਸੀਂ ਦੱਸ ਰਹੇ ਹਾਂ ਕਿ ਦੋ ਮਹੀਨੇ ਪਹਿਲਾਂ ਵਿਆਹ ਹੋਇਆ ਸੀਗਾ, ਠੇਕਾ ਆਧਾਰਿਤ ਇਹ ਮੁਲਾਜ਼ਮ ਸੀਗਾ। ਗਗਨਦੀਪ ਪਿੰਡ ਮੋਗਾ ਦੇ ਪਿੰਡ ਖੋਟੇ ਦਾ ਰਹਿਣ ਵਾਲਾ ਸੀਗਾ ਤੇ ਤੇਈ ਤਰੀਕ ਨੂੰ, ਤੇਈ ਅਪ੍ਰੈਲ ਨੂੰ ਪਿਛਲੇ ਮਹੀਨੇ ਜੇਕਰ ਗੱਲ ਕੀਤੀ ਜਾਵੇ ਤਾਂ ਪਿੰਡ ਮਹਿਮੇਵਾਲ ਦੇ ਵਿੱਚ ਖੇਤਾਂ ਨੂੰ ਅੱਗ ਬੁਝਾਉਣ ਦੇ ਜਦੋਂ ਇਹ ਜਾਂਦੇ ਨੇ ਆਪਣੇ ਸਾਥੀਆਂ ਦੇ ਨਾਲ, ਤਾਂ ਗਗਨਦੀਪ ਉਸ ਦੀ ਲਪੇਟ ਦੇ ਵਿੱਚ ਆ ਜਾਂਦਾ।